ਕਬੀਰ ਝੰਖ ਨਾ ਝੰਖੀਐ, ਤੁਮਰੋ ਕਹਿਓ ਨਾ ਹੋਏ। ਕਰਮ ਕਰੀਮ ਜੋ ਕਰ ਰਹੇ, ਮੇਟ ਨਾ ਸਕੈ ਕੋਏ। ਇਹ ਭਗਤ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ 32ਵਾਂ ਸਲੋਕ ਹੈ। ਇਸ ਪਾਵਨ ਸਲੋਕ ਅੰਦਰ ਸਤਿਗੁਰੂ ਕਬੀਰ ਸਾਹਿਬ ਕਹਿੰਦੇ ਨੇ ਵੀ ਹੇ ਇਨਸਾਨ, ਤੂੰ ਦੁਨਿਆਵੀ ਪਦਾਰਥਾਂ ਦੇ ਮੋਹ ਦੇ ਵਿੱਚ ਫਸਿਆ ਹੋਇਆ। ਜਦੋਂ ਸਤਿਗੁਰ ਕਹਿੰਦੇ ਨੇ ਤੈਨੂੰ ਕੁਝ ਵਸਤੂਆਂ ਨਹੀਂ ਪ੍ਰਾਪਤ ਹੁੰਦੀਆਂ, ਕਈ ਸੁੱਖ ਦੁਨੀਆ ਦੇ ਤੈਨੂੰ ਨਹੀਂ ਪ੍ਰਾਪਤ ਹੁੰਦੇ, ਸਤਿਗੁਰ ਕਹਿੰਦੇ ਨੇ ਤੂੰ ਦੂਜੇ ਲੋਕਾਂ ਵੱਲ ਵੇਖਦਾ ਵੀ ਉਹਦੇ ਕੋਲ ਆਹ ਸੁੱਖ ਹੈ, ਮੇਰੇ ਕੋਲ ਆਹ ਸੁੱਖ ਨਹੀਂ। ਸਤਿਗੁਰ ਕਹਿੰਦੇ ਨੇ ਦੁਨੀਆ ਵੱਲ ਵੇਖਦਾ, ਦੁਨੀਆ ਦੇ ਇਹਨਾਂ ਪਦਾਰਥਾਂ ਦੇ ਮੋਹ ਵਿੱਚ ਫਸਿਆ ਹੋਇਆ, ਫਿਰ ਤੂੰ ਪਰਮਾਤਮਾ ਨੂੰ ਉਲਾਂਭੇ ਦਿੰਦਾ। ਸਤਿਗੁਰ ਕਹਿੰਦੇ ਨੇ ਫਿਰ ਪਰਮਾਤਮਾ ਨਾਲ ਤੂੰ ਗਿਲੇ ਸ਼ਿਕਵੇ ਕਰਦਾ। ਕਬੀਰ ਝੰਖ ਨਾ ਝੰਖੀਐ, ਤੇਰੇ ਗਿਲੇ ਸ਼ਿਕਵੇ ਕਰਨ ਨਾਲ ਸਤਿਗੁਰੂ ਕਬੀਰ ਸਾਹਿਬ ਕਹਿੰਦੇ ਨੇ ਕੁਛ ਵੀ ਨਹੀਂ ਹੋਣਾ। ਤੁਮਰੋ ਕਹਿਓ ਨਾ ਹੋਏ, ਤੇਰੇ ਕਹਿਣ ਨਾਲ ਕੀ ਹੋ ਜਾਏਗਾ? ਉਸ ਪਰਮਾਤਮਾ ਨੂੰ ਫਰਕ ਨਹੀਂ ਪੈਣਾ। ਜੇ ਤੇਰੇ ਕੋਲ ਕੋਈ ਵਸਤੂ ਹੈ, ਉਹਦਾ ਸ਼ੁਕਰਾਨਾ ਕਰਿਆ ਕਰ, ਜੇ ਕੋਈ ਵਸਤੂ ਨਹੀਂ ਹੈ, ਉਹਦੇ ਲਈ ਅਰਦਾਸ ਕਰਿਆ ਕਰ। ਇਹ ਨਹੀਂ ਵੀ ਸਤਿਗੁਰ ਕਹਿੰਦੇ ਨੇ ਤੇਰੇ ਕੋਲ ਨਹੀਂ ਹੈ ਤੇ ਤੂੰ ਫਿਰ ਪਰਮਾਤਮਾ ਨੂੰ ਉਲਾਂਭੇ ਦਵੇਂ, ਰੱਬ ਨਾਲ ਸ਼ਿਕਵੇ ਸ਼ਿਕਾਇਤਾਂ ਕਰੇ। ਸਤਿਗੁਰ ਕਹਿੰਦੇ ਤੇਰੇ ਇਹਨਾਂ ਸ਼ਿਕਵੇ ਸ਼ਿਕਾਇਤਾਂ ਨਾਲ ਕੁਛ ਨਹੀਂ ਹੋਣਾ। ਤੇ ਸਤਿਗੁਰ ਕਹਿੰਦੇ ਨੇ ਇਹ ਸਿਰਫ ਤੇ ਸਿਰਫ ਤੇਰਾ, ਸਤਿਗੁਰ ਕਹਿੰਦੇ ਨੇ ਬੇਫਜ਼ੂਲ ਦਾ, ਸਤਿਗੁਰ ਕਹਿੰਦੇ ਨੇ ਪਰਮਾਤਮਾ ਨੂੰ ਦਿੱਤਾ ਹੋਇਆ ਉਲਾਂਭਾ ਹੈ। ਇਹ ਤੇਰੇ ਗਿਲੇ ਸ਼ਿਕਵੇ ਬੇਫਜ਼ੂਲ ਨੇ, ਕਿਸੇ ਕੰਮ ਦੇ ਨਹੀਂ। ਕਰਮ ਕਰੀਮ ਜੋ ਕਰ ਰਹੇ, ਮੇਟ ਨਾ ਸਕੈ ਕੋਈ। ਜੋ ਕਹਿੰਦੇ ਨੇ ਉਹ ਬਖਸ਼ਿਸ਼ ਕਰਨ ਵਾਲਾ ਪਰਮਾਤਮਾ ਆਪਣੀ ਬਖਸ਼ਿਸ਼ ਦੇ ਨਾਲ ਕਰਦਾ ਹੈ, ਉਸ ਕੀਤੇ ਹੋਏ ਨੂੰ ਕੋਈ ਮਿਟਾ ਨਹੀਂ ਸਕਦਾ। ਕਈ ਵਾਰ ਅਸੀਂ ਇੱਦਾਂ ਵੀ ਸੋਚਦੇ ਨਾ ਵੀ ਇਹ ਵਸਤੂ ਜਿਹੜੀ ਮੇਰੇ ਸੁੱਖ ਨੇ ਜਿਹੜੇ ਉਹ ਦੂਜਿਆਂ ਨੇ ਕੁਛ ਕਰ ਦਿੱਤਾ ਤੇ ਤਾਂ ਕਰਕੇ ਮੇਰੇ ਕੋਲੋਂ ਸੁੱਖ ਖੋਹ ਲਏ ਗਏ ਨੇ, ਮੇਰੀ ਬਰਬਾਦੀ ਦੇ ਪਿੱਛੇ ਦੂਜਿਆਂ ਦਾ ਹੱਥ ਹੈ, ਕਿਸੇ ਨੇ ਕੁਛ ਕੀਤਾ ਤਾਂ ਮੇਰਾ ਇਹ ਜਿਹੜਾ ਨੁਕਸਾਨ ਹੋ ਰਿਹਾ। ਪਰ ਸਤਿਗੁਰ ਕਹਿੰਦੇ ਨੇ ਅਸਲ ਵਿੱਚ ਭਾਈ ਜੋ ਪਰਮਾਤਮਾ ਨੇ ਕਰ ਦਿੱਤਾ ਉਹਨੂੰ ਕੋਈ ਮਿਟਾ ਨਹੀਂ ਸਕਦਾ, ਨਾ ਤੈਨੂੰ ਕੋਈ ਬਰਬਾਦ ਕਰ ਸਕਦਾ ਦੁਨੀਆ ਵਿੱਚ, ਨਾ ਕੋਈ ਆਬਾਦ ਕਰ ਸਕਦਾ। ਤੇਰੀ ਬਰਬਾਦੀ ਅਤੇ ਆਬਾਦੀ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਉਸ ਪਰਮਾਤਮਾ ਦਾ ਹੀ ਹੱਥ ਹੈ। ਜੇ ਤੂੰ ਬਰਬਾਦ ਹੁੰਦਾ ਤਾਂ ਆਪਦੇ ਔਗਣਾਂ ਕਰਕੇ ਹੁੰਦਾ, ਤੇ ਸਤਿਗੁਰ ਕਹਿੰਦੇ ਨੇ ਜੇ ਤੂੰ ਆਬਾਦ ਹੁੰਦਾ, ਉਹ ਜਦੋਂ ਤੂੰ ਪਰਮਾਤਮਾ ਨਾਲ ਜੁੜ ਜਾਂਦਾ, ਨੇਕੀ ਦੇ ਰਾਹ 'ਤੇ ਚੱਲਦਾ ਤੇ ਤੂੰ ਸੁੱਖ ਹਾਸਲ ਕਰ ਲੈਂਦਾ, ਆਬਾਦ ਹੋ ਜਾਂਦਾ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਇਹ ਚੋਣ ਹੁੰਦੀ ਹੈ ਬੰਦੇ ਦੀ, ਰਾਹ ਚੁਣਦਾ ਬੰਦਾ ਬਰਬਾਦੀ ਅਤੇ ਆਬਾਦੀ ਦਾ। ਗੁਰੂ ਦਾ ਕੰਮ ਹੈ ਰਾਹ ਦੱਸਣਾ, ਜਿਹਨੇ ਗੁਰੂ ਦਾ ਦੱਸਿਆ ਰਾਹ ਚੁਣ ਲਿਆ, ਸਤਿਗੁਰੂ ਕਬੀਰ ਸਾਹਿਬ ਕਹਿੰਦੇ ਨੇ ਉਹ ਆਬਾਦ ਹੋ ਜਾਂਦਾ ਹੈ। ਇਸ ਲਈ ਜੋ ਪਰਮਾਤਮਾ ਬਖਸ਼ਿਸ਼ ਕਰਨ ਵਾਲਾ ਹੈ, ਉਹ ਜੋ ਕਰਦਾ ਉਹਨੂੰ ਦੁਨੀਆ ਦੀ ਕੋਈ ਤਾਕਤ ਮਿਟਾ ਨਹੀਂ ਸਕਦੀ। ਇਸ ਲਈ ਤੂੰ ਪਰਮਾਤਮਾ ਦੇ ਉੱਤੇ ਗਿਲੇ ਸ਼ਿਕਵੇ ਕਰਨ ਦੀ ਬਜਾਏ ਪਰਮਾਤਮਾ ਦੀ ਬੰਦਗੀ ਕਰਿਆ ਕਰ, ਪਰਮਾਤਮਾ ਦਾ ਸਿਮਰਨ ਕਰਿਆ ਕਰ, ਕਬੀਰ ਸਾਹਿਬ ਕਹਿੰਦੇ।